ਤੇ ਜਦੋਂ ਗੱਲ BBMB ਦੀ ਆਈ, ਜਦੋਂ ਗੱਲ ਪੰਜਾਬ ਦੇ ਪਾਣੀਆਂ ਦੀ ਆਈ, ਤੇ ਮਾਨ ਸਾਹਿਬ ਦਾ ਸਟੈਂਡ ਕਲੀਅਰ ਹੈ ਕਿ ਪੰਜਾਬ ਦੇ ਪਾਣੀਆਂ ਤੇ ਹੱਕ ਪੰਜਾਬ ਦਾ ਜੀ, ਕਿ ਪੰਜਾਬ ਤੇ ਪੰਜਾਬੀਆਂ ਦਾ ਹੱਕ ਹੋਊਗਾ ਤੇ ਪਾਣੀਆਂ ਦਾ ਜਿਹੜਾ ਫੈਸਲਾ ਉਹ ਪੰਜਾਬ ਕਰੂਗਾ। ਹਰ ਸਾਲ ਇੱਕ ਕੋਟਾ ਦਿੱਤਾ ਜਾਂਦਾ ਹੈ ਪੰਜਾਬ ਨੂੰ, ਹਰਿਆਣੇ ਨੂੰ, ਹਿਮਾਚਲ ਨੂੰ ਤੇ ਰਾਜਸਥਾਨ ਨੂੰ। ਹਰਿਆਣੇ ਵਾਲਿਆਂ ਨੇ ਆਪਣਾ ਉਹ ਕੋਟਾ ਮੁਕਾ ਲਿਆ। ਹੁਣ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਪੰਜਾਬ ਦੇ ਜਿਹੜੇ ਧੀਆਂ ਪੁੱਤ ਨੇ ਜਾਂ ਜਿਹੜਾ ਪੰਜਾਬ ਦਾ ਪਾਣੀਆਂ ਦਾ ਹੱਕ ਹੈ, ਉਹ ਕੱਢ ਕੇ ਅਸੀਂ ਹਰਿਆਣੇ ਨੂੰ ਦੇ ਦਈਏ। ਤੁਸੀਂ ਪਹਿਲੋਂ ਆਪਣਾ ਕੋਟਾ ਤਰੀਕੇ ਨਾਲ ਵਰਤੋ। ਅਸੀਂ ਤਾਂ ਪਾਣੀ ਤਾਂ ਦਈਏ ਨਾ ਜੇ ਸਾਡੇ ਕੋਲ ਵਾਧੂ ਹੋਵੇ। ਜਦੋਂ 1966 ਦੇ ਵਿੱਚ ਸਮਝੌਤਾ ਹੋਇਆ ਸੀ, ਜਦੋਂ ਪੰਜਾਬ ਹਰਿਆਣਾ ਵੱਖ ਹੋਏ ਸੀ, ਉਸ ਵੇਲੇ ਪਾਣੀਆਂ ਦੇ ਲੈਵਲ ਕੁਛ ਹੋਰ ਸੀ। ਅੱਜ ਪੰਜਾਬ ਦੇ ਪਾਣੀਆਂ ਦੇ ਲੈਵਲ ਕੁਛ ਹੋਰ ਨੇ। ਸਾਨੂੰ ਤਾਂ ਹਰੀ ਕ੍ਰਾਂਤੀ ਦੇ ਨਾਂ ਦੇ ਅਧੀਨ ਲਿਆਣ ਕੇ ਸਾਡੇ ਤਾਂ ਪਾਣੀਆਂ ਦਾ ਲੈਵਲ ਆਪ ਇਹਨਾਂ ਥੱਲੇ ਚਲੇ ਗਿਆ। ਝੋਨੇ ਦੀ ਫਸਲ ਦੇ ਕੇ ਸਾਨੂੰ ਤਾਂ ਹੁਣ ਚਲੋ MSP ਵੀ ਖੋਹਣ ਨੂੰ ਫਿਰਦੇ ਨੇ। ਪੰਜਾਬ ਨੂੰ ਤਾਂ ਪਹਿਲੋਂ ਇਹਨਾਂ ਸਾਰੇ ਬੰਨੇ ਸਾਨੂੰ ਤਾਂ ਡੋਬਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਜ ਅਸੀਂ ਤੇ ਸਾਡੀ ਜਿਹੜੀ ਹੁਣ ਪੀੜ੍ਹੀ ਹੈ, ਅਸੀਂ ਖੁਸ਼ਕਿਸਮਤ ਹੈ ਕਿ ਸਾਨੂੰ ਇੱਕ ਇਮਾਨਦਾਰ ਲੀਡਰ ਮਿਲਿਆ। ਦੇਖੋ, ਅੱਜ ਇਮਾਨਦਾਰੀ ਜੇ ਕਿਸੇ ਨੇ ਕਮਾਈ ਹੈ ਇਸ ਯੁੱਗ ਦੇ ਵਿੱਚ, ਤਾਂ ਉਹ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਤੇ ਪੰਜਾਬ ਦੇ ਨਾਲ ਖੜ੍ਹੇ ਨੇ। ਸੋ ਪੰਜਾਬ ਦੇ ਲਈ ਸਟੈਂਡ ਕਲੀਅਰ ਹੈ ਤੇ ਮਾਨ ਸਾਹਿਬ ਦੇ ਕਰਕੇ ਪੰਜਾਬ ਦੇ ਲੋਕਾਂ ਨੂੰ ਵੇਖਦਿਆਂ ਹੋਇਆਂ ਅਕਾਲੀ ਕਾਂਗਰਸੀਆਂ ਨੂੰ ਵੀ ਨਾਲ ਆਉਣਾ ਹੀ ਪੈਣਾ ਸੀ।